ਨਗਰ ਕੌਂਸਲ ਬੁਢਲਾਡਾ ਜੋ ਕਿ ਆਏ ਦਿਨ ਕਿਸੇ ਨਾ ਕਿਸੇ ਮੁੱਦੇ ਕਾਰਨ ਵਿਵਾਦਾਂ ਦੇ ਵਿੱਚ ਹੀ ਰਹਿੰਦੀ ਹੈ। ਜੀ ਹਾਂ, ਨਗਰ ਕੌਂਸਲ ਦੇ ਸ਼ਹਿਰ ਅੰਦਰ ਕੂੜਾ ਚੁੱਕਣ ਵਾਲੇ ਵਹੀਕਲਾਂ ਤੇ ਪਿਛਲੇ ਲੰਬੇ ਸਮੇਂ ਤੋਂ ਹੀ ਟਰਾਂਸਪੋਰਟ ਵਿਭਾਗ ਦੇ ਪਾਸੋਂ ਕੋਈ ਰਜਿਸਟ੍ਰੇਸ਼ਨ ਨਾ ਹੋਣ ਕਾਰਨ ਬਿਨਾਂ ਨੰਬਰੀ ਵਾਹਨ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੂੜਾ ਚੁੱਕਣ ਦਾ ਕੰਮ ਕਰ ਰਹੇ ਨੇ। ਹੈਰਾਨੀ ਦੀ ਗੱਲ ਹੈ ਕਿ ਨਗਰ ਕੌਂਸਲ ਬੁਢਲਾਡਾ ਜੋ ਕਿ ਲੋਕਾਂ ਤੋਂ ਹਾਊਸ ਟੈਕਸ ਤੇ ਇਸ ਤੋਂ ਇਲਾਵਾ ਹੋਰਨਾਂ ਅਨੇਕਾਂ ਤਰੀਕੇ ਦੇ ਟੈਕਸ ਇਕੱਠਾ ਕਰਦੀ ਹੈ ਸ਼ਹਿਰ ਦੀਆਂ ਬੁਨਿਆਦੀ ਸਹੂਲਤਾਂ ਨੂੰ ਲਾਗੂ ਕਰਨ ਦੇ ਲਈ, ਪਰ ਖੁਦ ਨਗਰ ਕੌਂਸਲ ਦੇ ਕਾਨੂੰਨ ਦੀਆਂ ਗੱਲਾਂ ਕਰਨ ਵਾਲੇ ਅਧਿਕਾਰੀ ਨਿਯਮਾਂ ਨੂੰ ਛਿੱਕੇ ਟੰਗ ਕੇ ਬਿਨਾਂ ਨੰਬਰੀ ਵਾਹਨਾਂ ਨੂੰ ਸ਼ਹਿਰ ਦੇ ਵਿੱਚ ਰੋਜ਼ਾਨਾ ਭੇਜ ਰਹੇ ਨੇ। ਸਾਡੀ ਟੀਮ ਵੱਲੋਂ ਜਦ ਸ਼ਹਿਰ 'ਚ ਵੱਖ-ਵੱਖ ਹਿੱਸਿਆਂ 'ਚ ਕੂੜਾ ਚੁੱਕ ਰਹੇ ਡਰਾਈਵਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਹੀ ਆਲਾ ਅਧਿਕਾਰੀਆਂ ਨੂੰ ਵਹੀਕਲਾਂ ਦੇ ਨੰਬਰ, ਇਸ ਦੇ ਨਾਲ ਹੀ ਪਾਸਿੰਗ ਕਰਵਾਉਣ ਦੀ ਅਪੀਲ ਕੀਤੀ ਗਈ, ਪਰ ਕੋਈ ਵੀ ਅਧਿਕਾਰੀ ਇਸ ਨੂੰ ਸਮਝਦਾ ਹੀ ਨਹੀਂ, ਟਿੱਚ ਜਾਣਦਾ ਹੈ। ਰੋਜ਼ਾਨਾ ਵਾਂਗ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਸ ਵਾਹਨ ਨੂੰ ਹੀ ਭੇਜ ਦਿੱਤਾ ਜਾਂਦਾ ਹੈ। ਜੇਕਰ ਕੋਈ ਵਾਹਨ ਕੂੜਾ ਚੁੱਕਣ ਸਮੇਂ ਹਾਦਸੇ ਦਾ ਸ਼ਿਕਾਰ ਹੋ ਜਾਵੇ ਜਾਂ ਉਸ ਦਾ ਐਕਸੀਡੈਂਟ ਹੋਵੇ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ, ਇਹ ਵੀ ਵੱਡਾ ਸਵਾਲ ਹੈ।
ਇਹਦੇ ਕਾਗਜ਼ ਕਿੱਥੇ ਨੇ? ਨਗਰ ਕੌਂਸਲ ਦਾ ਟਰੈਕਟਰ ਇਹ।
ਇਹਦਾ ਜੀ ਨਾ ਦਾ ਨੰਬਰ ਹੈ ਜੀ, ਨਾ ਕੋਈ ਕਾਗਜ਼ ਪੂਰਾ ਜੀ, ਕੁਝ ਨਹੀਂ ਜੀ। ਮੈਂ ਤਾਂ ਹੀ ਲਈ ਫਿਰਦਾ ਇਹਨੂੰ।
ਨਹੀਂ, ਇਹ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੋਊਗਾ?
ਇਹ ਸਰ ਜਿਹੜੇ ਉਹ ਇੰਚਾਰਜ ਹੋਣਗੇ, ਜਿਹੜੇ ਸ਼ਹਿਰ ਦਾ ਕੰਮ ਕਰਾ ਰਹੇ ਨੇ।
ਨਹੀਂ, ਤੁਹਾਨੂੰ ਇਹ ਤੁਸੀਂ ਰੋਡ ਤੇ ਲਈ ਫਿਰਦੇ ਹੋ ਟਰੈਕਟਰ ਟਰਾਲੀ, ਕੋਈ ਨਫਾ ਨੁਕਸਾਨ ਹੋ ਜੇ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਕਾਗਜ਼ਾਂ ਬਾਰੇ ਅਸੀਂ ਕਹਿ ਨਹੀਂ ਸਕਦੇ ਜੀ। ਜੇ ਅਸੀਂ ਕਹਿ ਦਈਏ, ਜੋ ਪਿਛਲੇ ਸਮੇਂ ਆਹ ਪਹਿਲਾਂ ਉਹ ਗੱਡੀ ਦੀ ਉਹ ਪਾਈ ਸੀ, ਗੱਡੀ ਬਾਰੇ ਪੁੱਛਿਆ ਗਿਆ ਸੀ ਵੀ ਤੇਰਾ ਕੰਮ ਕਿਉਂ ਨਹੀਂ ਹੋ ਰਿਹਾ, ਉਹਨਾਂ ਨੇ ਕਿਹਾ ਸੀ ਉਹਨੂੰ ਨਾਲੀਆਂ ਤੇ ਲਾਤਾ ਸੀ। ਇਸ ਕਰਕੇ ਅਸੀਂ ਕਹਿ ਨਹੀਂ ਸਕਦੇ ਜੀ। ਉਹਨਾਂ ਨੂੰ ਕੁਛ
ਨਹੀਂ, ਫਿਰ ਤੁਸੀਂ ਆਖਰ ਵਿਰੋਧ ਕੀਤਾ ਵੀ ਇਹਨਾਂ ਦੇ ਕਾਗਜ਼ ਨਹੀਂ ਹੈਗੇ?
ਵਿਰੋਧ ਕਿਹਾ ਜੀ, ਕਾਗਜ਼ ਤਾਂ ਹੁਣ ਜ਼ਰੂਰੀ ਚਾਹੀਦੇ ਆ, ਕੋਈ ਵੀ ਮਸ਼ੀਨਰੀ ਹੈ, ਕੋਈ ਕਾਗਜ਼ ਤਾਂ ਉਹਦੇ ਜ਼ਰੂਰੀ ਚਾਹੀਦੇ ਸ਼ਹਿਰ 'ਚ।
ਇਹ ਕਿਹੜਾ ਮਾਡਲ ਹੈ ਟਰੈਕਟਰ ਤੁਹਾਡੇ ਕੋਲੇ?
ਟਰੈਕਟਰ 20 ਮਾਡਲ ਹੈ ਜੀ।
ਅੱਜ 2025 ਚੱਲਦਾ ਹੈ, ਉਹ ਵੀ ਖਤਮ ਹੋਣ ਵਾਲਾ ਹੈ ਤੇ 5 ਸਾਲ ਹੋ ਗਏ ਤੇ ਕਾਗਜ਼ ਪੱਤਰ ਕੋਈ ਨਹੀਂ ਬਣੇ।
ਕੁਛ ਨਹੀਂ ਜੀ, ਨਾ ਇਹਦਾ ਨੰਬਰ ਹੈ ਜੀ, ਨਾ ਇਹ ਕੋਈ ਪ੍ਰਦੂਸ਼ਣ ਬੀਮਾ, ਕੁਝ ਨਹੀਂ ਜੀ।
ਜਿਹੜਾ ਵੀ ਕੋਈ ਤੇਲ ਡੀਜ਼ਲ ਵਗੈਰਾ ਪੈਂਦਾ, ਉਹ ਗੱਡੀਆਂ 'ਚ ਵਰਤਿਆ ਜਾਂਦਾ ਅਤੇ ਇਹਦੇ ਵਿੱਚ ਕੋਈ ਘਪਲਾ ਨਹੀਂ ਅਤੇ ਅਸੀਂ ਕੋਈ ਵੀ ਜੇ ਕੋਈ ਇਨਕੁਆਇਰੀ ਕਰਾਉਣਾ ਚਾਹੁੰਦਾ ਤਾਂ ਅਸੀਂ ਇਨਕੁਆਇਰੀ ਵਾਸਤੇ ਤਿਆਰ ਹਾਂ।
ਜਿਹੜੀਆਂ ਗੱਡੀਆਂ ਆਪਣੀਆਂ ਕੂੜਾ ਚੱਕਦੀਆਂ ਨੇ ਸ਼ਹਿਰ ਦੇ ਵਿੱਚ, ਇਹਨਾਂ ਦੇ ਪਿਛਲੇ ਲੰਮੇ ਸਮੇਂ ਤੋਂ ਕਿਸੇ ਦੇ ਕੋਈ ਨੰਬਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜਾਂਦਾ ਹੈ, ਕੌਣ ਜ਼ਿੰਮੇਵਾਰ ਹੋਊਗਾ ਜੀ ਸਰ?
ਉਹ ਅਸੀਂ ਚੈੱਕ ਕਰਾ ਲੈਂਦੇ ਜਿਵੇਂ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਗੱਡੀਆਂ ਦੇ ਵਿੱਚ ਨੰਬਰ ਸਾਡੇ 1 2 3 ਲੱਗੇ ਹੋਏ ਹੈਗੇ ਆ।
ਨਹੀਂ, ਉਹ ਅਲੱਗ ਚੀਜ਼ ਹੈ, ਉਹ ਤੁਹਾਡੇ ਮਹਿਕਮੇ ਰਜਿਸਟ੍ਰੇਸ਼ਨ ਨਹੀਂ ਹੈ ਟਰਾਂਸਪੋਰਟ ਵਿਭਾਗ,
ਉਹ ਅਸੀਂ ਚੈੱਕ ਮੈਂ ਚੈੱਕ ਕਰਾ ਲੈਂਦਾ ਜੀ। ਉਹ ਮੈਂ ਤੁਸੀਂ ਧਿਆਨ 'ਚ ਲਿਆਤਾ, ਉਹ ਅਸੀਂ ਚੈੱਕ ਕਰਾ ਲੈਂਦੇ ਜੀ।
ਪਿਛਲੇ 5 ਸਾਲਾਂ ਤੋਂ ਨਹੀਂ ਹੈ ਸਰ ਜੀ।
ਉਹ ਸਰ ਅਸੀਂ ਕਰਾ ਲੈਂਦੇ ਚੈੱਕ ਉਹ।
ਪ੍ਰਧਾਨ ਜੀ, ਸ਼ਹਿਰ ਅੰਦਰ ਬਿਨਾਂ ਵਹੀਕਲ, ਬਿਨਾਂ ਨੰਬਰੀ ਵਹੀਕਲ ਕੂੜਾ ਚੁੱਕ ਰਹੇ ਨੇ, ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਮੈਨੂੰ ਇਹਦੇ ਬਾਰੇ ਨਾ ਪਹਿਲਾਂ ਵੀ ਪਤਾ ਹੈ ਇਸ ਚੀਜ਼ ਬਾਰੇ, ਜਿਹੜੇ ਸਾਡੇ ਵਹੀਕਲ ਨੇ ਉਹਨਾਂ ਜਿਹੜੇ ਕਾਗਜ਼ ਨੇ ਉਹ ਪੂਰੇ ਨਹੀਂ ਹੈਗੇ। ਇਸ ਬਾਰੇ ਮੈਂ ਸਾਡੇ ਆਲਾ ਅਧਿਕਾਰੀ ਨੇ ਟੋਟਲ ਨੂੰ ਮੈਂ ਕਈ ਵਾਰੀ ਜਾਣੂ ਕਰਵਾ ਚੁੱਕਿਆ ਵੀ ਕਿਤੇ ਨਾ ਕਿਤੇ ਸ਼ਾਇਦ ਕੋਈ ਇਹੋ ਜਿਹੀ ਘਟਨਾ ਹੋ ਗਈ ਤਾਂ ਆਪਾਂ ਮੈਡੀਸਨ ਜ਼ਿੰਮੇਵਾਰ ਹੋਊਗੀ ਇਸ ਚੀਜ਼ ਦੀ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਪਹਿਲਾਂ ਇੱਕ ਸਾਡੇ ਸਫਾਈ ਸੇਵਕ ਹੈ, ਉਹ ਡੈਥ ਹੋ ਗਈ ਸੀ। ਉਸ ਤੋਂ ਬਾਅਦ ਸਾਡੇ ਐਸਡੀਐਮ ਸਾਹਿਬ, ਡਿਪਟੀ ਸਾਹਿਬ ਸੀ, ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਪੂਰਨ ਤੌਰ ਤੇ ਉਸ ਦਿਨ ਵੀ ਕਿਹਾ ਵੀ ਸਾਰੇ ਆਪਣੇ ਆਊਟਸੋਰਸ ਮੁਲਾਜ਼ਮ ਨੇ, ਇਹਨਾਂ ਸਾਰੇ ਦੇ ਬੀਮੇ ਕਰਾਏ ਜਾਣ। ਇਹਨਾਂ ਕੋਈ ਬੀਮੇ ਵੱਲ ਧਿਆਨ ਨਹੀਂ ਦਿੱਤਾ ਉਸ ਦਿਨ ਤੋਂ ਬਾਅਦ, ਕਿਉਂਕਿ ਉਹਨਾਂ ਰਾਜੀਨਾਮਾ ਹੋ ਗਿਆ। ਉਸ ਤੋਂ ਬਾਅਦ ਕਿਸੇ ਚੀਜ਼ ਦਾ ਇਹਨਾਂ ਕੋਲ ਕੋਈ ਧਿਆਨ ਨਹੀਂ, ਕੋਈ ਵਹੀਕਲਾਂ ਕੋਲ ਕੋਈ ਧਿਆਨ ਨਹੀਂ। ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਪੱਕੇ ਹੋਣ ਵਾਸਤੇ ਵੀ ਕਿਹਾ ਸੀ, ਕੋਈ ਨਾ ਕਿਸੇ ਵੱਲ ਕੋਈ ਧਿਆਨ ਨਹੀਂ।
ਨਹੀਂ, ਫਿਰ ਇਹ ਵਹੀਕਲ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਚੱਲ ਰਹੇ ਨੇ, ਤੁਸੀਂ ਕੋਈ ਕਾਗਜ਼ੀ ਕਾਰਵਾਈ ਜਾਂ ਕੋਈ ਤੁਸੀਂ ਆਦੇਸ਼ ਜਾਰੀ ਕੀਤੇ?
ਅਸੀਂ ਇੱਕ ਦੋ ਤਿੰਨ ਵਾਰ ਲਿਖਤੀ ਵੀ ਕਿਹਾ ਜੀ ਸਾਹਿਬ ਨੂੰ ਵੀ ਇਹਨਾਂ ਦੇ ਭਾਈ ਸਾਰੇ ਕਾਗਜ਼ ਬਣਾਓ, ਕਾਗਜ਼ ਬਣਾ ਕੇ ਪੂਰਨ ਤੌਰ ਤੇ ਸਾਰੇ ਇਹਨਾਂ ਦੇ ਜਿਹੜੀ ਆਪਣੀ ਸਰਵਿਸ ਹੈ, ਕੋਈ ਕੰਮ ਹੈ, ਬਿਲਕੁਲ ਸਾਰੇ ਸਾਡੇ ਵਹੀਕਲ ਨਵੇਂ ਆਏ, ਸਾਰੇ ਅਸੀਂ ਸਾਡੇ ਪਲਾਨ 'ਚ ਆਏ ਸੀ, ਕੂੜਾ ਬਣ ਗਏ ਉੱਥੇ ਖੜੇ ਖੜੇ। ਇਹਨਾਂ ਕਈ ਵਾਰੀ ਜਾਣੂ ਕਰਾਇਆ, ਪਰ ਸਾਡੇ ਆਲਾ ਅਧਿਕਾਰੀ ਜਿਹੜੇ ਸਾਡੇ ਈਓ ਸਾਹਿਬ ਨੇ ਜਾਂ ਹੋਰ ਨੇ, ਇਹਨਾਂ ਦੇ ਕੋਈ ਵੀ ਕੰਨ ਤੇ ਜੂੰ ਨਹੀਂ ਸਰਕਦੀ।
ਤੁਸੀਂ ਫਿਰ ਹੁਣ ਇਸ ਤੋਂ ਬਾਅਦ ਕੀ ਕਰਨਾ ਚਾਹੋਗੇ?
ਇਸ ਤੋਂ ਬਾਅਦ ਕੱਲ ਛੁੱਟੀ ਹੈ, ਸੋਮਵਾਰ ਨੂੰ ਮੈਂ ਜਾ ਕੇ, ਸੋਮਵਾਰ ਜਾਂ ਮੰਗਲਵਾਰ ਨੂੰ ਦੁਬਾਰਾ ਸਾਡੇ ਇੱਕ ਬੰਦੇ ਸਪੈਸ਼ਲ ਡਿਊਟੀ ਲਾਉਣਾ ਕਿਸੇ ਮੁਲਾਜ਼ਮ ਦੀ, ਵੀ ਇਹਨਾਂ ਦੇ ਕਾਗਜ਼ ਪੂਰਨ ਤੌਰ ਸਾਰੇ ਕਾਗਜ਼ ਤਿਆਰ ਕਰਵਾਏ ਜਾਣ ਤੇ About ਕਰਾਂਗੇ। ਮੈਂ ਲਿਖਤੀ ਰੂਪ 'ਚ, ਮੈਂ ਇਹ ਲਿਖਤੀ ਰੂਪ ਜਿਹੜਾ ਲੈਟਰ ਹੈ ਈਓ ਨੂੰ, ਏਡੀਸੀ, ਡੀਸੀ ਤੇ ਡਾਇਰੈਕਟਰ ਨੂੰ ਭੇਜੂੰਗਾ ਵੀ ਇਹਨਾਂ ਦੇ ਜਿਹੜੇ ਕਾਗਜ਼ ਨੇ ਲਿਖਤੀ ਰੂਪ 'ਚ ਸਾਨੂੰ ਟਾਈਮ ਬਾਉਂਡ ਕਰਕੇ ਇਹ ਕੰਮ ਪੂਰੇ ਕਰਕੇ ਦਿੱਤੇ ਜਾਣ।